ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦਾ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਰੋਮੀ ਕੋਲੇ ਪਹੁੰਚੇ ਆ, ਪਿੰਡ ਮਹਿਰਾਜ, ਜ਼ਿਲ੍ਹੇ ਬਠਿੰਡੇ ਦੇ ਪਿੰਡ ਆ ਜੀ। ਦੋ ਨਗ ਤੁਹਾਨੂੰ ਦਿਖਾਵਾਂਗੇ, ਇੱਕ ਗੱਬਣ ਬੈੜ ਦਿਨਾਂ ਤੇ ਤਿਆਰ ਐਚ ਐਫ ਤੇ ਇੱਕ ਆਪਾਂ ਤਿੰਨ ਮਹੀਨਿਆਂ ਦੀ ਖੀਰੀ ਵੱਛੀ ਚੈੱਕ ਪਾਸ ਦਿਖਾਵਾਂਗੇ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ ਆਪਣਾ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ। ਪਿੰਡ ਜੀ?
ਚਾਰ ਜੀ। ਮਹਿਰਾਜ ਜੀ।
ਪਿੰਡ ਮਹਿਰਾਜ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ ਜੀ। ਰਾਮਪੁਰਾ ਫੂਲ ਜੀ।
ਓਕੇ, ਤੇ ਨੇੜੇ ਤੇੜੇ ਆਪਣੇ?
ਰਾਮਪੁਰਾ ਜੀ, ਭੁੱਚੋ ਆ, ਨਥਾਣਾ ਗਾ ਜੀ।
ਓਕੇ ਜੀ।
ਹਾਂਜੀ।
ਤੇ ਜੇ ਰੋਮੀ ਆਪਾਂ ਪਹਿਲੇ ਨੰਬਰ ਜਿਹੜੀ ਆ ਬੱਚੀ ਚੈੱਕ ਪਾਸ ਆ, ਮੂੰਹੋਂ ਖੀਰੀ ਆ ਬਾਈ ਇਹ?
ਦੰਦੀ ਬਿਲਕੁਲ ਖੀਰੀ ਹੈ ਜੀ।
ਖੀਰੀ ਆ, ਓਕੇ। ਤੇ ਖੁੱਲੀ ਆਈ ਲੱਗਦੀ ਹੈ ਹਨਾ ਇਹ?
ਹਾਂ ਬਾਈ, ਖੁੱਲੀ ਖੁੱਲੀ ਫਾਰਮ ਦੀ ਹੈ ਜੀ।
ਚੌੜ ਚੂੜ ਵੱਧ ਕਰਦੀ ਆ। ਤੇ ਥਣ ਚਾਰ ਹੀ ਆ ਬਾਈ ਇਹਦੇ?
ਥਣ ਚਾਰ ਆ ਜੀ।
ਤੇ ਕੱਦ ਕਾਠ ਆਪਦੀ ਚੈੱਕ ਕਰਾ ਕੇ ਜਾਵੇ।
ਗੱਬਣ ਗਰੰਟਡ ਆ ਜੀ ਤਿੰਨ ਮਹੀਨਿਆਂ ਦੀ।
ਤੇ ਬਾਕੀ ਦੀ ਗੱਲ ਸਾਈਜ਼ ਬਹੁਤ ਆ ਹਨਾ, ਥਣ ਥੁਣ ਓਕੇ ਹਨਾ ਜਮਾ।
ਚੈੱਕ ਕਰਾ ਦੇ। ਸਾਈਜ਼ ਪੂਰਾ ਬਾਈ ਇੱਥੋਂ ਦਾ ਹੀ ਆਉਂਦੀ ਆਪਣੀ।
ਝੋਲੀ ਝੋਲੀ ਦਿਖਾ ਦਈਏ।
ਹਾਂ ਹਾਂ
ਆ ਦੇਖੋ ਜੀ, ਪੂਰੇ ਥਣ ਥੁਣ ਚੰਗੇ, ਝੋਲੀ ਪੱਟਣ ਲੱਗ ਗਈ ਹਨਾ ਰੋਮੀ।
ਹਾਂ ਹਾਂ।
ਤੇ ਵੀਰੇ ਚੰਗੀ। ਬਾਕੀ ਦੀ ਗੱਲ ਫਿਰ ਇਹਦੇ ਕਿੰਨੇ ਪੈਸੇ ਲੈਣੇ ਹੈਗੇ?
ਫੇਸ ਕੁਆਲਿਟੀ। ਇਹਦਾ ਮੁੱਲ ਪਚਵੰਜਾ ਪੰਜਾਹ ਕੁਛ ਕਰਾਈ ਆ, ਪੰਤਾਲੀ ਹਜ਼ਾਰ ਦੀ ਦੇਵਾਂਗੇ।
ਤੇ ਬਾਕੀ ਦਾ ਬਸ ਹੁਣ ਤਾਂ ਓਕੇ ਆ ਕੰਮ ਸਾਰਾ, ਚੈੱਕ ਆਪਦੀ ਅਗਲਾ ਕਰਾ ਕੇ ਲੈ ਕੇ ਜਾਵੇ।
ਕਰਾ ਲਏ ਨਹੀਂ ਜਾਂ ਆਪਦਾ ਘਰੇ ਲਿਆ ਕੇ ਕਰਾ ਲਏ ਤਾਂ ਵੀ ਆਪਾਂ ਦੇਣਦਾਰ ਆ ਬਾਈ।
ਤੇ ਬਾਕੀ ਦੀ ਗੱਲ ਚਾਰੇ ਥਣ ਆ ਤੇ ਤਿੰਨ ਮਹੀਨੇ ਚੈੱਕ ਪਾਸ ਆ, ਵੱਡੇ ਸਾਈਜ਼ ਦੇ ਤੇ ਮੂੰਹੋਂ ਗਾਰੰਟੀ ਆ ਖੀਰੀ ਦੀ।
ਮੂੰਹੋਂ ਬਿਲਕੁਲ ਮੂੰਹੋਂ ਗਾਰੰਟੀ, ਥਣ ਚਾਰਾਂ ਦੀ ਗਾਰੰਟੀ, ਗੱਬਣ ਦੀ ਗਾਰੰਟੀ।
ਤੇ ਤੋਰ ਕੇ ਵੀਰੇ ਬਾਈ ਕੋਲੇ ਆਈ ਆ ਤਾਂ ਨਹੀਂ ਦਿਖਾਉਂਦੇ, ਭੱਜਦੀ ਹੈਗੀ। ਠੀਕ ਹੈ ਜੀ।
ਥੋੜੀ ਮਖਾਈ ਆ।
ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ ਵੀਰੇ, ਇਹਦੀ ਕੀ ਡਿਟੇਲ ਆ,
ਹਾਂਜੀ। ਇਹ ਬਾਈ ਆਪਣੇ ਦੂਜਾ ਸੂਆ ਸੂ ਹੁੰਦੀ ਆ।
ਕਿੰਨੇ ਦਿਨ ਕੱਟ ਜੂਗੀ ਹਜੇ?
ਇਹ ਲੈ ਜੀ ਬਾਈ, ਕਈ ਵਾਰੀ ਕੋਈ ਬੰਦਾ ਕਹਿੰਦਾ ਹੁੰਦਾ ਮੈਂ ਦਸ ਪੰਦਰਾਂ ਦਿਨ ਗਾਂ ਸਾਂਭਣੀ ਆ, ਸਾਂਭ ਸਕਦਾ, ਵੱਛੀ ਬਹੁਤ ਚੰਗੀ ਆ।
ਹੂੰ ਓਕੇ ਜੀ। ਡਿਮਾਂਡ ਕੀ ਆ ਗਈ ਰੋਮੀ ਇਹਦੀ?
ਇਹਦੀ ਡਿਮਾਂਡ ਪਝੱਤਰ ਹਜ਼ਾਰ ਰੁਪਏ ਜੀ।
ਪਝੱਤਰ ਹਜ਼ਾਰ ਰੁਪਇਆ।
ਹਾਂਜੀ।
ਤੇ ਬਾਕੀ ਦਾ ਫੁੱਲ ਬਰੀਡ ਤੇ ਫੁੱਲ ਸੁਨੱਖੀ ਹਨਾ।
ਮਾਨ ਤਾਨ ਹੋ। ਹਾਂ
ਓਕੇ ਜੀ, ਆ ਦੇਖੋ ਕੁਆਲਿਟੀ ਇਹਦੀ ਵੀ ਚੰਗੀ ਆ ਤੇ ਥਣ ਥੁਣ ਓਕੇ ਆ ਵੀਰੇ।
ਹਾਂਜੀ।
ਬਾਕੀ ਦਾ ਥਣ ਥੁਣ ਓਕੇ। ਤੇ ਵੱਛੀ ਜੇ ਆਪਾਂ ਗੱਲ ਕਰ ਲਈਏ ਪ੍ਰਿੰਟ ਵਾਲੀ, ਤੇ ਸੂਆ ਕਿਹੜਾ ਵੀਰੇ ਇਹ?
ਇਹ ਸੂਆ ਬਾਈ ਆਪਣੇ ਦੂਜਾ ਓਰੀਜਨਲ ਸੂਆ।
ਦੂਜਾ ਸੂਆ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਬਾਈ?
ਇਹ ਆਪਣੇ ਵੀਹ ਕਿਲੋ ਦੁੱਧ ਦੇ ਦੂਗੀ ਬਾਈ।
ਵੀਹ ਬਾਈ ਕਿਲੋ। ਤੇ ਡਿਮਾਂਡ ਇਹਦੀ ਫਿਰ ਕਿੰਨੀ ਕਾ?
ਹੂੰ। ਡਿਮਾਂਡ ਪਝੱਤਰ ਹਜ਼ਾਰ ਰੁਪਏ ਜੀ।
ਪਝੱਤਰ ਹਜ਼ਾਰ। ਇਹਦੀ ਪਝੱਤਰ ਹਜ਼ਾਰ ਹੈਗੀ, ਸੀਲ ਠੰਡੀ ਹਨਾ ਫੁੱਲ, ਥਣ ਪੂਰਾ ਜਾਤ ਵਾਲਾ ਲੱਗਿਆ, ਵੱਛੀ ਪੂਰੀ ਜਾਤ ਵਾਲੀ, ਕੱਦ ਕਾਠ ਪੂਰਾ, ਪਝੱਤਰ ਹਜ਼ਾਰ।
ਹਾਂ ਹਾਂ ਬਾਈ।
ਤੇ ਇਹਦਾ ਆ ਗਿਆ ਪੰਤਾਲੀ ਹਜ਼ਾਰ ਹਨਾ।
ਹਾਂ,
ਤੇ ਮਾਨਤਾਨ ਇਹ ਚ ਹੋ ਜੂ ਦੋਨਾਂ ਚ?
ਦੋਨਾਂ ਚ ਹੋ ਜਾਊਗਾ, ਕੋਈ ਵੀਡੀਓ ਦੇਖ ਕੇ ਆਇਆ ਜਿਹੜਾ।
ਓਕੇ ਵੀਰੇ। ਤੇ ਬਾਕੀ ਦਾ ਨੰਬਰ ਬਾਈ ਦਾ ਹੈਗਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ, ਪਿੰਡ ਮਹਿਰਾਜ। ਧੰਨਵਾਦ ਜੀ।